ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਤੋਂ ਊਨਾ ਹਾਈਵੇ ਦੇ ਉੱਪਰ। ਤਾਂ ਬਿਲਕੁਲ ਇਸ ਹਾਈਵੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਵਕਤ ਇਹ ਹਾਈਵੇ ਜਿਹੜਾ ਹੈ ਉਸ ਦਾ ਕੰਮ ਜਿਹੜਾ ਨਿਰਮਾਣ ਅਧੀਨ ਹੈ। ਤਾਂ ਪਿਛਲੇ ਲੰਬੇ ਸਮੇਂ ਤੋਂ ਇਸ ਹਾਈਵੇ ਦਾ ਕੰਮ ਜਿਹੜਾ ਚੱਲ ਰਿਹਾ ਹੈ। ਤਾਂ ਇਹ ਅੰਮ੍ਰਿਤਸਰ ਤੋਂ ਊਨਾ ਜਾਣ ਵਾਲਾ ਜਿਹੜਾ ਚਾਰ ਮਾਰਗੀ ਹਾਈਵੇ ਹੈ, ਇਸ ਦਾ ਕੰਮ ਜਿਹੜਾ ਹੈ ਉਹ ਪ੍ਰੋਪਰ ਚੱਲ ਰਿਹਾ ਹੈ। ਤਾਂ ਇਸ ਵਕਤ ਇੱਥੇ ਕੁਝ ਲੋਕ ਮੌਜੂਦ ਨੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਮਾਮਲੇ ਨੂੰ ਲੈ ਕੇ ਇੱਥੇ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਪਾਲ ਸਿੰਘ, ਸਰਪੰਚ ਸੂਰੋਪੱਡਾ ਜੀ।
ਪੱਟਾ ਸਾਹਿਬ, ਕੀ ਮਾਮਲਾ ਹੈ, ਕਿਸ ਗੱਲ ਨੂੰ ਲੈ ਕੇ ਅੱਜ ਤੁਸੀਂ ਜਿਹੜਾ ਇੱਥੇ ਆਏ ਹੋ?
ਵੇਖੋ ਕੈਪਟਨ ਜੀ, ਗੱਲ ਇਹ ਹੈ ਕਿ ਜਿਹੜੀ ਸਾਡੇ ਪੰਜਾਬ ਦੇ ਜਿੰਨੇ ਵੀ ਰੋਡ ਬਣ ਰਹੇ ਆ, ਜਿੰਨੇ ਬਾਈਪਾਸ ਬਣ ਰਹੇ ਆ, ਜਿੰਨੇ ਫੋਰ ਲਾਈਨ ਆ, ਜਿੰਨੀ ਜਿੰਨੀ ਵੀ ਰੋਡ ਬਣ ਰਹੇ ਆ, ਤੇ ਉੱਥੇ ਜਿਹੜੀ ਜ਼ਮੀਨ ਆ ਉਹ ਅਕਵਾਇਰ ਸਾਡੀ ਹੋ ਰਹੀ ਆ ਤੇ ਸਾਡੇ ਜਿਹੜੇ ਬੱਚੇ ਆ ਉਹ ਮੰਨ ਲਓ ਘਰਾਂ ਤੋਂ ਬੇਘਰ ਹੋ ਰਹੇ ਆ, ਜ਼ਮੀਨ ਸਾਡੀ ਜਾ ਰਹੀ ਆ। ਤੇ ਜਿਹੜਾ ਜਿਹੜਾ ਇੱਥੇ ਟੈਂਡਰ ਕੀਤਾ ਗਿਆ, ਜਿੰਨੀ ਵੀ ਇੱਥੇ ਮੈਨੇਜਮੈਂਟ ਹੈ, ਜਿੰਨਾ ਵੀ ਇੱਥੇ ਵਰਕਰ ਹੈ, ਜਿੰਨਾ ਵੀ ਇੱਥੇ ਇੰਜੀਨੀਅਰ ਹੈ, ਜਿੰਨਾ ਵੀ ਇੱਥੇ ਮੰਨ ਲਓ ਕੋਈ ਵੀ ਜਿਹੜਾ ਵਰਕਰ ਭਰਤੀ ਕੀਤਾ, ਕੰਪਨੀ ਨੇ ਕੀਤਾ ਬੇਸ਼ੱਕ, ਪਰ ਉਹ ਬਾਹਰਲੀਆਂ ਸਟੇਟਾਂ ਤੋਂ ਕੀਤਾ। ਸਾਡਾ ਇਸ ਗੱਲ ਤੇ ਇਤਰਾਜ਼ ਹੈ ਕਿ ਜਦੋਂ ਸਾਡੀ ਜਾਇਦਾਦ ਸਾਡੀ ਜਾਂਦੀ ਹੈ, ਇੱਕ ਰੂਲ ਹੈ ਕਿ ਜਿਸ ਵੀ ਸਟੇਟ ਦੇ ਵਿੱਚ ਕੋਈ ਅਦਾਰਾ ਲੱਗਣਾ ਹੈ, ਉੱਥੋਂ ਦਾ ਜਿਹੜਾ ਉੱਥੋਂ ਰੁਜ਼ਗਾਰ ਦੇਣਾ ਸਾਨੂੰ, ਅਸੀਂ ਉੱਥੋਂ ਦੀ ਜਿਹੜੀ ਸਾਡਾ ਇੱਕ ਇੰਪਲਾਈਜ਼ ਸਾਡਾ ਹੈਗਾ ਇੱਕ ਬੇਰੁਜ਼ਗਾਰ ਦਫ਼ਤਰ, ਉਹ ਜ਼ਿਲ੍ਹੇ 'ਚ ਹੁੰਦਾ ਹੈ ਤੇ ਬੇਰੁਜ਼ਗਾਰ ਜਿਹੜਾ ਦਫ਼ਤਰ ਹੈ ਉੱਥੋਂ ਉੱਥੇ ਸਾਡੀ ਇਕੱਲੇ ਇਕੱਲੇ ਬੱਚੇ ਦੀ ਉੱਥੇ ਡਿਟੇਲ ਹੈ ਕਿ ਕਿੰਨੇ ਮਾਸਟਰ ਡਿਗਰੀ ਹੈ, ਕਿੰਨੇ ਬੀਟੈਕ ਕੀਤੀ, ਕਿੰਨਿਆਂ ਨੇ ਡਿਪਲੋਮਾ ਕੀਤਾ, ਕਿੰਨਿਆਂ ਨੇ ਆਈਟੀਆਈ ਕੀਤੀ ਹੈ, ਸਾਰਿਆਂ ਦਾ ਉੱਥੇ ਡਾਟਾ ਦਰਜ ਹੈ। ਤੇ ਜਦੋਂ ਜਦੋਂ ਜਿਹੜੀ ਵੀ ਕੰਪਨੀ ਨੂੰ ਜਿਹਨੂੰ ਵੀ ਕਿਤੇ ਜ਼ਰੂਰਤ ਪੈਂਦੀ ਹੈ ਤੇ ਉੱਥੋਂ ਡਾਟਾ ਕਿਉਂ ਨਹੀਂ ਲਿਆ ਜਾਂਦਾ? ਮੈਂ ਕਹਿੰਦਾ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੈ ਕਿ ਜਿਹੜੇ ਬਾਹਰਲੀਆਂ ਸਟੇਟਾਂ ਵਾਲੇ, ਜਿਨ੍ਹਾਂ ਦੀ ਸਾਨੂੰ ਭਾਸ਼ਾ ਵੀ ਨਹੀਂ ਸੁਣਨੀ ਆਉਂਦੀ, ਨਾ ਉਹਨਾਂ ਨਾਲ ਗੱਲ ਕਰਨੀ ਆਉਂਦੀ ਤੇ ਨਾ ਉਹਨਾਂ ਦੀ ਭਾਸ਼ਾ ਸੁਣਨੀ ਆਉਂਦੀ ਹੈ, ਤੇ ਉਹਨਾਂ ਨੂੰ ਰੁਜ਼ਗਾਰ ਮਿਲਿਆ ਤੇ ਜਿਹੜੇ ਸਾਡੇ ਨੌਜਵਾਨ ਮੁੰਡੇ ਆ ਉਹ ਬੇਰੁਜ਼ਗਾਰ ਧੱਕੇ ਖਾਂਦੇ ਫਿਰਦੇ ਆ।
ਸਰ, ਕਿੰਨੇ ਟਾਈਮ ਤੋਂ ਜਿਹੜਾ ਇਹ ਹਾਈਵੇ ਦਾ ਕੰਮ ਚੱਲ ਰਿਹਾ ਇੱਥੇ?
ਇਹ ਤਾਂ ਪਿਛਲੇ 1.5-2 ਸਾਲ ਤੋਂ ਚੱਲ ਰਿਹਾ ਜੀ। ਮੈਂ ਪਹਿਲੋਂ ਵੀ ਭੱਜ ਨੱਠ ਕੀਤੀ, ਕੋਸ਼ਿਸ਼ ਕੀਤੀ, ਮੈਂ ਇਹਨਾਂ ਦਾ ਡਾਟਾ ਵੀ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਕਾਫੀ ਇਹਨਾਂ ਦਾ ਰਿਕਾਰਡ ਤਿਆਰ ਕਰ ਰਿਹਾ, ਇਹਨਾਂ ਦਾ ਮੈਂ ਲਿਆ ਵੀ ਰਿਕਾਰਡ ਤੇ ਮੈਂ ਸਾਰਾ ਵੇਖ ਰਿਹਾ ਕਿ ਇਹਨਾਂ ਨੇ ਮੈਂ ਇਹਨਾਂ ਦੀ ਡਿਟੇਲ ਵੇਖੀ ਆ। ਇੱਕ ਇਹਨਾਂ ਦੀ ਕੰਪਨੀ ਹੈ ਚੇਤਕ ਇੰਟਰਪ੍ਰਾਈਜ਼, ਜਿਹੜੀ ਅੰਮ੍ਰਿਤਸਰ ਟੂ ਊਨਾ 503 ਜਿਹੜਾ ਪ੍ਰੋਜੈਕਟ ਬਣਾ ਰਹੀ ਹੈ। ਉਹਦੇ ਵਿੱਚ ਜਿੰਨੇ ਵੀ ਇਹਨਾਂ ਨੇ ਇੰਜੀਨੀਅਰ, ਜਿੰਨੇ diploma holder, non diploma holder, master degree ਜਿੰਨੇ ਭਰਤੀ ਕੀਤੇ ਆ, ਉਹ ਬਾਹਰਲੀਆਂ ਸਟੇਟਾਂ ਦੇ ਆ। ਤੇ ਮੈਂ ਕਹਿੰਦਾ ਕਿ ਸਾਡੇ ਪੰਜਾਬੀ ਦੇ ਕੁੰਭਕਰਨ ਹੀ ਨਹੀਂ ਸੁੱਤੇ ਯਾਰ, ਸਾਡੀ ਜ਼ਮੀਰ ਇੰਨੀ ਮਰ ਗਈ ਆ ਕਿ ਅਸੀਂ ਆਪਣੇ ਹੱਕ ਨਾ ਲੈ ਸਕੀਏ।
ਹੁਣ ਅਸੀਂ ਤੇ ਇਹ ਗੱਲ ਕਹਿੰਦੇ ਆ ਕਿ ਜਿੰਨੀਆਂ ਵੀ ਕਿਸ ਦੀਆਂ ਜਿਹੜੇ ਵੀ ਸਾਡੇ ਨੌਜਵਾਨ ਆ, ਜਿਹੜੇ ਨੌਜਵਾਨ ਪਿੰਡਾਂ ਦੇ ਵਿੱਚ ਮੁੰਡੇ ਆ, ਜਿਹੜੇ ਇਹਨਾਂ ਦੇ ਬੰਦੇ ਕੰਮ ਕਰਦੇ ਆ, ਜੇ ਕਿਸੇ ਨੂੰ ਮਾਸਟਰ ਡਿਗਰੀ ਦੀ ਜ਼ਰੂਰਤ ਆ ਤੇ ਇੰਪਲਾਈ ਦਫ਼ਤਰ ਤੋਂ, ਜਿਹੜਾ ਸਾਡਾ ਬੇਰੁਜ਼ਗਾਰ ਦਫ਼ਤਰ ਆ, ਉੱਥੋਂ ਡਿਟੇਲ ਲਈ ਜਾਵੇ। ਜੇਕਰ ਸਾਡੀ ਕੋਈ ਇਹਨਾਂ ਦੀ ਇੰਟਰਵਿਊ ਨਹੀਂ ਪਾਸ ਕਰਦੇ ਤੇ ਫਿਰ ਨੈਕਸਟ ਕਿਸੇ ਨੂੰ ਲਿਆ ਜਾਵੇ। ਜੇ ਪੰਜਾਬ ਦੇ ਵਿੱਚੋਂ ਸਾਡੇ ਪੜ੍ਹੇ ਲਿਖੇ ਨਾਨ ਕੁਆਲੀਫਾਈਡ ਮੁੰਡੇ ਜੇ ਇਹਨਾਂ ਨੂੰ ਨਹੀਂ ਪੰਜਾਬ ਚੋਂ ਨਹੀਂ ਮਿਲਦੇ ਤੇ ਬਾਹਰਲੀ ਸਟੇਟਾਂ ਤੋਂ ਤਾਂ ਲਿਆਉਣ। ਜੇਕਰ ਇਸ ਤਰ੍ਹਾਂ ਹੀ ਕਰਨਗੇ ਤੇ ਫਿਰ ਸਾਨੂੰ ਇਹ ਮਜਬੂਰਨ ਸਾਨੂੰ ਲੋਕਾਂ ਨੂੰ ਪਿੰਡ ਦੇ ਸਰਪੰਚਾਂ ਪੰਚਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਜ਼ਮੀਰ ਨੂੰ ਜਾਗਦੀ ਕਰਕੇ ਤੇ ਸਾਨੂੰ ਇਹਦੇ ਵਾਸਤੇ ਸੰਘਰਸ਼ ਕਰਨਾ ਪਵੇਗਾ।
ਪਟਲ ਸਾਹਿਬ, ਕਈ ਵਾਰੀ ਜਿਹੜੇ ਡਿਗਰੀ ਹੋਲਡਰ ਬੱਚੇ ਆ ਉਹ ਜਾਂ ਉਹ ਨਹੀਂ ਨੌਜਵਾਨ ਲੱਭਦੇ, ਤਾਂ ਜਿਹੜੀ ਲੇਬਰ ਕੰਮ ਕਰਦੀ ਆ, ਆਮ ਤੌਰ ਤੇ ਵੇਖਿਆ ਜਾਂਦਾ ਕਿ ਪਿੰਡਾਂ ਦੇ ਵਿੱਚ ਲੇਬਰ ਵੀ ਜਿਹੜੀ ਆਪਣੀ ਆ ਪੰਜਾਬੀਆਂ ਦੀ ਉਹ ਵਿਹਲੀ ਬੈਠੀ ਆ, ਲੇਬਰ ਨੂੰ ਕੋਈ ਕੰਮ ਮਿਲ ਰਿਹਾ ਜੀ ਇੱਥੇ?
ਬਿਲਕੁਲ ਨਹੀਂ ਜੀ, ਇੱਕ ਵੀ ਬੰਦੇ ਨੂੰ ਲੇਬਰ ਦਾ ਕੰਮ ਇਸ ਰੋਡ ਦੇ ਉੱਤੇ ਪਿੰਡਾਂ 'ਚੋਂ ਨਹੀਂ ਮਿਲਿਆ। ਜਦ ਕਿ ਇਹੋ ਜਿਹੇ ਮੁੰਡੇ ਹੈਗੇ ਆ ਜਿਹੜੇ 400-500 ਰੁਪਈਏ ਤੇ 12-12 ਘੰਟੇ, 10-10 ਘੰਟੇ, 8-8 ਘੰਟੇ ਕੰਮ ਕਰਨ ਨੂੰ ਤਿਆਰ ਹੈ, ਬੇਰੁਜ਼ਗਾਰ ਹੈ। ਸਾਡੇ ਪੰਜਾਬ ਦੇ ਬੰਦੇ ਆ ਜਿਹੜੇ ਸ਼ਹਿਰਾਂ ਦੇ ਵਿੱਚ ਜਾ ਕੇ ਚੌਂਕਾਂ ਤੇ ਖੜੇ ਆ ਤੇ ਜਿਹੜੀਆਂ ਬਾਹਰਲੀਆਂ ਸਟੇਟਾਂ ਵਾਲੇ ਉਹ ਮਜ਼ੇ ਨਾਲ ਮੌਜਾਂ ਕਰ ਰਹੇ ਆ, ਮਜ਼ੇ ਨਾਲ ਐਸ਼ ਦੀ ਜ਼ਿੰਦਗੀ ਜੀ ਰਹੇ ਆ, ਗੱਡੀਆਂ ਤੇ ਘੁੰਮ ਰਹੇ ਆ ਤੇ ਅਸੀਂ ਧੱਕੇ ਖਾ ਰਹੇ ਸਾਡੇ ਮੁੰਡੇ ਜੀ।
ਇੱਥੇ ਜਿਹੜੇ ਇਹਨਾਂ ਦੇ ਕੈਂਪ ਬਣੇ ਆ ਜੀ, ਜਿਹੜੀ ਇਹ ਪ੍ਰੋਜੈਕਟ ਦੀ ਜਿਹੜੀ ਅਥਾਰਟੀ ਜਿੱਥੇ ਬਹਿੰਦੀ ਆ, ਉੱਥੇ ਕਿਤੇ ਜਾ ਕੇ ਤੁਸੀਂ ਮਿਲ ਕੇ ਉਹਨਾਂ ਨਾਲ ਗੱਲਬਾਤ ਕੀਤੀ ਹੈ?
ਵੇਖੋ, ਮੈਂ ਕਈ ਵਾਰ ਗਿਆ ਜੀ ਉੱਥੇ, ਮੈਂ ਇਕੱਲਿਆਂ ਦਾ ਮੈਂ ਇੱਕ ਇਹੋ ਜਿਹਾ ਇਨਸਾਨ ਆ ਵੀ ਜਦੋਂ ਕਿਸੇ ਦਾ ਕੋਈ ਕੰਮ ਫਸਦਾ ਵਾ ਨਾ ਤੇ ਮੈਂ ਉੱਥੋਂ ਤੱਕ ਤਕਰੀਬਨ ਪਹੁੰਚ ਕਰਦਾ। ਹੁਣ ਇਹ ਕਈ ਬੰਦੇ, ਕਈ ਇਹੋ ਜਿਹੇ ਜ਼ਿਮੀਂਦਾਰ ਹੈਗੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਉੱਤੇ ਇਹਨਾਂ ਨੇ ਰੋਡ ਤਿਆਰ ਕਰ ਲਿਆ, ਰੋਡ ਤਿਆਰ ਕਰ ਲਿਆ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੀ ਜ਼ਮੀਨ ਤੇ ਰੋਡ ਤਿਆਰ ਹੋ ਗਿਆ। ਰੋਡ ਤਿਆਰ ਕਰ ਲਿਆ ਲੇਕਿਨ ਉਹਨਾਂ ਨੂੰ ਉਹਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਉਹਨਾਂ ਵਾਸਤੇ ਮੈਂ ਕਈ ਵਾਰ ਇਹਨਾਂ ਦੇ ਦਫ਼ਤਰ ਗਿਆ, ਤਾਂ ਹੀ ਮੇਰੇ ਸੀਨੇ ਤੇ ਅੱਗ ਲੱਗੀ, ਮੇਰੀ ਜ਼ਮੀਰ ਲੋ ਨਹੀਂ ਕੀਤੀ। ਮੈਂ ਇਸ ਗੱਲ ਤੇ ਤਾਂ ਹੀ ਇਸ ਬੰਨੇ ਤੁਰਿਆ ਕਿ ਯਾਰ ਮੈਨੂੰ ਉੱਥੇ ਐਡੇ ਐਡੇ ਤਗੜੇ ਇਹਨਾਂ ਦੇ ਕੈਂਪ ਆ ਤੇ ਕੈਂਪ ਦੇ ਵਿੱਚ ਮੈਨੂੰ ਇੱਕ ਵੀ ਪੱਗ ਵਾਲਾ ਨਜ਼ਰ, ਕੈਪਟਨ ਜੀ, ਇੱਕ ਵੀ ਪੱਗ ਵਾਲਾ ਨਜ਼ਰ ਨਹੀਂ ਆਇਆ। ਕੋਈ ਦਫ਼ਤਰ ਦੇ ਵਿੱਚ ਕੰਮ ਕਰਦਾ, ਕੋਈ ਬਾਬੂ, ਕੋਈ ਸਰਦਾਰ, ਕੋਈ GM, ਕੋਈ PM, ਕੋਈ ਆਰਈ, ਕੋਈ ਰੈਜ਼ੀਡੈਂਟ ਇੰਜੀਨੀਅਰ, ਕੋਈ ਡਿਪਲੋਮਾ ਹੋਲਡਰ, ਕੋਈ ਨਜ਼ਰ ਨਹੀਂ ਆਇਆ। ਸਾਰੇ ਬਾਹਰਲੀਆਂ ਸਟੇਟਾਂ ਦੇ ਉੱਥੇ ਬੈਠੇ ਆ। ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਵੇ।
ਸਰ, ਬਿਲਕੁਲ ਗੱਲ ਤੁਹਾਡੀ ਜਿਹੜੀ ਉਹ ਵਾਜਬ ਹੈ, ਲੇਕਿਨ ਅਗਰ ਉਹਨਾਂ ਦੇ ਨਾਲ ਕੀਤਿਆਂ ਕੋਈ ਮਸਲਾ ਨਹੀਂ ਹੱਲ ਹੁੰਦਾ ਤੇ ਤੁਸੀਂ ਆਪਣੇ ਪ੍ਰਸ਼ਾਸਨ ਦੇ ਕੋਲ ਕੋਈ SDM, ਕੋਈ DC ਸਾਹਿਬ ਨੂੰ ਨਹੀਂ ਮਿਲੇ?
ਵੇਖੋ ਜੀ, ਮੈਂ DC ਸਾਹਿਬ, ਮੇਰੇ ਕੋਲ ਆਹ ਚਿੱਠੀਆਂ ਤਿਆਰ ਆ ਸਾਡੀਆਂ। ਅਸੀਂ ਇੱਕ ਅੱਧੇ ਦਿਨ ਦੇ ਵਿੱਚ SDM ਸਾਹਿਬ ਨਾਲ ਵੀ ਗੱਲ ਕਰਕੇ ਆਪਣਾ ਮੰਗ ਪੱਤਰ ਵੀ ਦੇਵਾਂਗੇ। SDM ਸਾਹਿਬ ਨਾਲ ਮੰਗ ਪੱਤਰ ਦੇਵਾਂਗੇ, DC ਸਾਹਿਬ ਤੱਕ ਵੀ ਗੱਲ ਕਰਾਂਗੇ ਕਿ ਜਾਂ ਤਾਂ ਜਿਹੜੇ ਬੇਰੁਜ਼ਗਾਰ ਦਫ਼ਤਰ ਹੈ ਉਹਦੇ ਵਿੱਚ ਜਿਨ੍ਹਾਂ ਨੂੰ ਰੁਜ਼ਗਾਰ ਦੇ ਕੇ ਜਿਨ੍ਹਾਂ ਨੂੰ ਉੱਥੇ ਬਿਠਾਇਆ, ਕੀ ਉਹਨਾਂ ਦੀ ਕੋਈ ਡਿਊਟੀ ਨਹੀਂ ਕੈਪਟਨ ਜੀ ਬਣਦੀ? ਮੈਂ ਰੋਪੜ ਥਰਮਲ ਦੇ ਵਿੱਚ ਰਹਿ ਕੇ ਆਇਆ, ਮੈਂ ਟ੍ਰੇਡ ਯੂਨੀਅਨ ਦਾ ਲੀਡਰ ਹਾਂ 35-38 ਸਾਲ, ਠੀਕ ਹੈ। ਉੱਥੇ ਡਿਟੇਲ ਜਾਂਦੀ ਆ ਪੂਰੀ, ਉੱਥੋਂ ਪੂਰੀ ਡਿਟੇਲ ਇਹਨਾਂ ਨੂੰ ਲੈਣੀ ਚਾਹੀਦੀ। ਜਿਹੜੇ ਉੱਥੇ ਦਫ਼ਤਰ 'ਚ ਬੈਠੇ ਆ, ਜਿਹੜਾ ਲੇਬਰ ਇੰਸਪੈਕਟਰ ਹੈ ਇੱਕ ਗੱਲ ਹੋਰ ਹੁੰਦੀ ਆ, ਜ਼ਿਲ੍ਹੇ ਦੇ ਵਿੱਚ ਲੇਬਰ ਇੰਸਪੈਕਟਰ ਆ, ਉਹਨੇ ਡੀਸੀ ਰੇਟਾਂ ਤੇ ਗੌਰ ਕਰਨੀ ਆ ਕਿ ਡੀਸੀ ਰੇਟ ਕੀ ਆ ਤੇ ਕਿੰਨਾ ਦੇਣਾ, ਉਹਨੂੰ ਨਹੀਂ ਦੀਦਾ। ਉਹ ਤਨਖਾਹ ਲੈ ਰਿਹਾ, ਉਹ ਇਸੇ ਕੰਮ ਦੀ ਤਨਖਾਹ ਲੈ ਰਿਹਾ। ਕਿੰਨੇ ਬੇਰੁਜ਼ਗਾਰ ਮੁੰਡੇ ਆ ਤੇ ਬਾਹਰਲੀ ਸਟੇਟ ਵਾਲੇ ਨੂੰ ਅਸੀਂ ਉਦੋਂ ਦੇਣੀ ਆ, ਅਸੀਂ ਰੋਟੀ ਕਿਸੇ ਨੂੰ ਉਦੋਂ ਦੇਣੀ ਆ ਜਦੋਂ ਸਾਡੇ ਖਾਣ ਤੋਂ ਵੱਧ ਹੋਵੇ। ਅਸੀਂ ਤੇ ਆਪ ਭੁੱਖੇ ਮਰਦੇ ਹਾਂ, ਅਸੀਂ ਕਿਸੇ ਨੂੰ ਰੁਜ਼ਗਾਰ ਕਿੱਦਾਂ ਦੇ ਸਕਦੇ ਹਾਂ?
ਪਟਾ ਸਾਹਿਬ, ਅੱਜ ਤੁਸੀਂ ਜਿਹੜਾ ਬੇਰੁਜ਼ਗਾਰੀ ਨੂੰ ਲੈ ਕੇ ਇਹ ਮਾਮਲਾ ਉਠਾਇਆ, ਤੁਹਾਨੂੰ ਕੀ ਲੱਗਦਾ ਹੈ ਕਿ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹਦੇ ਪ੍ਰਤੀ ਜਿਹੜਾ ਸੰਜੀਦਾ ਹੋ ਕੇ ਇਸ ਆਵਾਜ਼ ਨੂੰ ਉੱਪਰ ਉਠਾਉਣਾ ਚਾਹੀਦਾ ਜੀ?
ਵੇਖੋ, ਮੈਂ ਤਾਂ ਛੋਟੀਆਂ ਛੋਟੀਆਂ ਗੱਲਾਂ ਤੇ ਗੱਲ ਕਰਦਾ ਰਹਿੰਦਾ ਕਿ ਮੇਰਿਓ ਵੀਰੋ, ਇਕੱਲੇ ਆਪਾਂ ਇੱਥੋਂ ਤੱਕ ਸੀਮਤ ਨਾ ਰਹੇ, ਇੱਥੋਂ ਤੱਕ ਸੀਮਤ ਨਾ ਰਹੀਏ ਕਿ ਅਸੀਂ ਵੋਟਾਂ ਲੋਕਾਂ ਨੇ ਪਾਤੀਆਂ ਤੇ ਅਸੀਂ ਆਪਣੀ ਮੰਗ ਵਾਸਤੇ ਅਸੀਂ ਛੋਟੇ ਛੋਟੇ ਆਪਾਂ ਮੰਨ ਲਓ ਪਿੰਡ ਦੀ ਕੋਈ ਗਲੀ ਨਾਲੀ ਬਣਾਤੀ, ਉਹ ਸਾਡਾ ਜ਼ਰੂਰੀ ਕੰਮ ਨਹੀਂ। ਸਾਡਾ ਇਹ ਵੀ ਕੰਮ ਆ ਕਿ ਜੇਕਰ ਕਿਸੇ ਨਾਲ ਧੱਕਾ ਹੁੰਦਾ ਉੱਥੇ ਖੜਨਾ, ਤੇ ਜੇਕਰ ਕਿਸੇ ਦਾ ਹੱਕ ਕਿਸੇ ਨੂੰ ਨਹੀਂ ਦਵਾਇਆ ਜਾਂਦਾ, ਮੈਂ ਤੇ ਇੱਕ ਇਹੋ ਜਿਹਾ ਇਨਸਾਨ ਆ ਕੈਪਟਨ ਜੀ, ਉਹ 10ਵੇਂ ਪਿੰਡ ਦੇ ਵਿੱਚ ਜੇ ਕਿਸੇ ਨਾਲ ਧੱਕਾ ਹੁੰਦਾ ਹੋਵੇ ਨਾ ਤੇ ਮੈਨੂੰ ਪਤਾ ਲੱਗ ਜੇ ਕਿ ਉੱਥੇ ਜਾ ਕੇ ਜੇਕਰ ਜਸਪਾਲ ਸਿੰਘ ਤੂੰ ਲੱਤ ਲਾ ਦੇਂਗਾ ਤੇ ਧੱਕਾ ਦੂਰ ਹੋ ਜਾਏਗਾ, ਤੇ ਮੈਂ ਉੱਥੇ ਤਿਆਰ ਰਹਿਣਾ। ਤੇ ਮੈਂ ਪਿੰਡ ਦੇ ਸਰਪੰਚਾਂ ਨੂੰ, ਪੰਚਾਂ ਨੂੰ ਇਹ ਗੱਲ ਕਹਿੰਦਾ ਕਿ ਆਪਾਂ ਸਾਰੇ ਲਾਮਬੰਦ ਹੋਈਏ। ਜ਼ਰੂਰੀ ਨਹੀਂ ਕਿ ਹਰੇਕ ਪਿੰਡ ਦੇ ਸਰਪੰਚ ਨੇ ਤੁਰਨਾ। ਕਈ ਵਾਰ ਇਹੋ ਜਿਹੇ ਬੰਦੇ ਵੀ ਹੁੰਦੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੁੰਦੀ, ਲੇਕਿਨ ਉਹਨਾਂ ਕੋਲ ਅਹੁਦਾ ਕੋਈ ਨਹੀਂ ਹੁੰਦਾ। ਇਹ ਜ਼ਰੂਰੀ ਨਹੀਂ ਕਿ ਬੰਦਾ ਉਦੋਂ ਮਰਦਾ ਜਦੋਂ ਬੰਦੇ ਦੀ ਜ਼ਮੀਰ ਮਰਦੀ ਆ। ਜੇ ਬੰਦਾ ਕਹੇ ਨਾ ਵੀ ਉਹਦੀ ਡੈੱਡ ਬੋਡੀ ਪਈ ਆ ਤਾਂ ਉਹ ਮਰ ਗਿਆ, ਲੇਕਿਨ ਜੇ ਉਹਦੀ ਜ਼ਮੀਰ ਜਾਗਦੀ ਤਾਂ ਬੰਦਾ ਜਾਗਦਾ। ਤੇ ਸਾਡੀ ਜ਼ਮੀਰ ਜਾਗਦੀ ਆ। ਮੈਂ ਤਾਂ ਕਹਾਂ ਕਿ ਜੇ ਨਾ ਸਾਡੀ ਕਿਸੇ ਨੇ ਪ੍ਰਸ਼ਾਸਨ ਨੇ ਸੁਣੀ, ਅਸੀਂ ਸੰਘਰਸ਼ ਵੀ ਕਰਾਂਗੇ ਜੀ।
ਪਟਾ ਸਾਹਿਬ, ਕੀ ਅਗਲਾ ਜਿਹੜਾ ਰਣਨੀਤੀ ਕੀ ਹੈ ਤੁਹਾਡੀ? ਅਗਰ ਕੋਈ ਨਹੀਂ ਸੋਲੂਸ਼ਨ ਹੁੰਦਾ ਤਾਂ ਹੁਣ ਕਿੱਥੇ ਜਾਓਗੇ?
ਵੇਖੋ, ਮੈਂ ਤਾਂ ਮੇਰੀ ਇੱਕ ਆਦਤ ਹੈ, ਮੈਂ ਜੋ ਥਰੂ ਪ੍ਰੋਪਰ ਚੈਨਲ ਜਦੋਂ ਮੈਂ ਕਦੇ ਵੀ ਗੱਲ ਕਰਾਂ ਨਾ, ਤੇ ਮੈਂ ਥਰੂ ਪ੍ਰੋਪਰ ਚੈਨਲ ਗੱਲ ਕਰਦਾ ਔਰ ਕਾਗਜ਼ੀ ਪੱਤਰੀ ਗੱਲ ਕਰਦਾ ਕਿ ਅਸੀਂ ਐਸਡੀਐਮ ਸਾਹਿਬ ਨੂੰ ਮਿਲ ਕੇ, ਤਹਿਸੀਲਦਾਰ ਸਾਹਿਬ ਨੂੰ ਮਿਲ ਕੇ, ਐਸਡੀਐਮ ਸਾਹਿਬ ਨੂੰ ਮਿਲ ਕੇ, ਡੀਸੀ ਸਾਹਿਬ ਨੂੰ ਮਿਲਦੇ ਹਾਂ, ਮਿਲਾਂਗੇ ਔਰ ਰਿਟਰਨ ਵੀ ਅਸੀਂ ਆਪਣੇ ਰਿਟਰਨ ਸਾਡੇ ਕੋਲ ਤਿਆਰ ਆ, ਰਿਟਰਨ ਵੀ ਅਸੀਂ ਦੇਵਾਂਗੇ। ਸੋ ਮੈਂ ਇਹਦੇ ਨਾਲ ਦੀ ਨਾਲ ਆਪਣੇ ਮਾਨਯੋਗ ਹਲਕਾ ਇੰਚਾਰਜ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਹਲਕੇ ਦੇ ਵਿੱਚ ਜਿੰਨਾ ਤੁਹਾਡਾ ਜੰਡਿਆਲੇ ਦਾ ਹਲਕਾ ਆਉਂਦਾ, ਔਰ ਖਾਸ ਕਰਕੇ ਜਿਹੜੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਆ, ਉਹ ਇਕੱਲੇ ਜੰਡਿਆਲੇ ਹਲਕੇ ਦੇ ਨਹੀਂ ਗੇ, ਕਿਉਂਕਿ ਉਹ ਪੰਜਾਬ ਦੇ ਮੰਤਰੀ ਆ, ਉਹ PWD ਦੇ ਵੀ ਮੰਤਰੀ ਆ ਤੇ ਪੰਜਾਬ ਇਲੈਕਟ੍ਰੀਸਿਟੀ ਬੋਰਡ ਦੇ ਵੀ ਮੰਤਰੀ ਆ। ਉਹਨਾਂ ਕੋਲ ਸਾਰਾ ਪੰਜਾਬ ਆ, ਉਹਨਾਂ ਨੇ ਪੂਰਾ ਸਾਰਾ ਜਿੰਨੇ ਰੋਡ ਚੱਲਦਾ ਵਾ ਪੂਰੇ ਪੰਜਾਬ ਦਾ ਉਹਨਾਂ ਦੇ ਅੰਡਰ ਆਉਂਦਾ, ਕਿਉਂਕਿ PWD minister ਆ ਉਹ। ਤੇ ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿੰਦਾ ਕਿ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਅਸੀਂ ਮੰਗ ਰੱਖੀ ਆ, ਇਹ ਕੋਈ ਜਸਪਾਲ ਸਿੰਘ ਦੀ ਪਰਸਨਲ ਮੰਗ ਨਹੀਂ, ਇਹ ਜਨਤਾ ਦੀ ਮੰਗ ਆ, ਇਹ ਪੂਰੇ ਪੰਜਾਬ ਦੀ ਮੰਗ ਆ। ਕੈਪਟਨ ਜੀ, ਇੱਕ ਹੋਰ ਮੈਂ ਗੱਲ ਤੁਹਾਨੂੰ ਯਾਦ ਕਰਾ ਦੇਣੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਰੋਡ ਬਣ ਰਹੇ ਆ, ਬਾਈਪਾਸ ਬਣ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿੰਦਾ ਕਿਸੇ ਨੂੰ ਕਿਸੇ ਜ਼ਿਮੀਂਦਾਰ ਕੋਲ ਖੇਤੀ ਨਹੀਂ ਰਹਿਣੀ। ਇਹ ਮਜਬੂਰਨ ਸੜਕਾਂ ਇੰਨੀਆਂ ਇੰਨੀਆਂ ਉੱਚੀਆਂ ਬਣਾਤੀਆਂ, ਕਿਸੇ ਪਿੰਡ ਕੋਲ ਇੰਨੀ ਉੱਚੀ ਬਣਾਤੀਆਂ ਸੜਕਾਂ, ਇਹ ਮਜਬੂਰਨ ਕਿਸੇ ਦਿਨ ਨੂੰ ਪਾਣੀ ਨੇ ਸਾਰਿਆਂ ਨੂੰ ਡੋਬਣਾ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਸਾਡੀਆਂ, ਜ਼ਮੀਨਾਂ ਸਾਡੀਆਂ ਚੱਲ ਜਾਣੀਆਂ, ਨੁਕਸਾਨ ਸਾਡਾ ਹੋਣਾ ਤੇ ਵੱਡੇ ਵੱਡੇ ਧਨਾਢ ਘਰਾਣਿਆਂ ਨੇ ਇੱਥੇ ਆ ਕੇ ਕਬਜ਼ੇ ਕਰਨੇ ਆ ਤੇ ਸਾਡੇ ਨਿਆਣਿਆਂ ਨੂੰ ਕਿਸੇ ਮੁੜ ਕੇ ਫਿਰ ਦਿਹਾੜੀ ਦੇ ਵੀ ਕਿਸੇ ਨੇ ਨਹੀਂ ਰੱਖਣਾ।
ਤਾਂ ਬਿਲਕੁਲ ਤਸਵੀਰ ਇੱਕ ਵਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਹ ਲੋਕ ਜਿਹੜੇ ਇੱਥੇ ਇਕੱਤਰ ਹੋਏ ਨੇ, ਇਹਨਾਂ ਲੋਕਾਂ ਦੇ ਵੱਲੋਂ ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਅੰਮ੍ਰਿਤਸਰ ਤੋਂ ਊਨਾ ਹਾਈਵੇ ਜਿਹੜਾ ਬਣ ਰਿਹਾ ਹੈ, ਉਸ ਦੇ ਉੱਪਰ ਜਿਹੜੀ ਲੇਬਰ ਕੰਮ ਕਰਦੀ ਹੈ ਜਾਂ ਜਿਹੜੇ ਹੋਰ ਲੋਕ ਕੰਮ ਕਰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਹੈ ਪੰਜਾਬੀਆਂ ਦੀ ਲੇਬਰ, ਇਹਨਾਂ ਪਿੰਡਾਂ ਦੀ ਜਿਹੜੀ ਲੋਕਲ ਲੇਬਰ ਆ, ਉਹਨੂੰ ਵੀ ਕੰਮ ਜਿਹੜਾ ਉਹ ਮਿਲਣਾ ਚਾਹੀਦਾ ਹੈ। Jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।